ਹਾਂਜੀ।
ਰਸਤੇ ਦੀ ਥੋੜੀ ਜਿਵੇਂ ਡਰਾਈਵਰ ਗਾਈਡ ਕਰ ਰਹੇ ਸੀਗੇ ਇਹਨਾਂ ਨੂੰ, ਮਨਪ੍ਰੀਤ ਜੀ ਨੂੰ, ਉਵੇਂ ਉਵੇਂ ਅਸੀਂ ਆਏ ਹਾਂ।
ਹਾਂਜੀ।
ਨਾਲ ਦੀ ਨਾਲ ਅਸੀਂ ਚੱਲੇ ਹਾਂ। ਜਿਵੇਂ ਹੀ ਸਾਨੂੰ ਨਿਊਜ਼ ਮਿਲੀ ਹੈ ਇਹ ਹੋਇਆ, ਤਾਂ ਸ਼ੁਕਰ ਹੈ ਮਾਲਕ ਦਾ, ਸਾਡੇ ਸਾਰੇ ਬੱਚੇ ਬਿਲਕੁਲ ਠੀਕ ਨੇ। ਔਰ ਡਰਾਈਵਰ, ਇਹ ਰਸਤਾ ਜਿਹੜਾ ਥੋੜਾ ਬਾਰਿਸ਼ ਦੇ ਕਾਰਨ ਜ਼ਿਆਦਾ ਖਰਾਬ ਹੋ ਗਿਆ।
ਨਹੀਂ ਮੈਮ, ਡਰਾਈਵਰ ਵੀ ਮੰਨਦਾ ਇਹ ਗੱਲ ਨੂੰ ਵੀ ਇਹ ਰਸਤਾ ਨਹੀਂ ਹੈਗਾ ਸਕੂਲ ਦਾ, ਹੋਰ ਕੋਈ ਰਸਤਾ ਉਹਦਾ ਸਕੂਲ ਦਾ, ਪਰ ਉਹ ਇਹ ਰਸਤੇ ਕਿਉਂ ਆਇਆ ਜਦ ਕਿ ਬਾਰਿਸ਼ਾਂ ਹੋਈਆਂ ਪਈਆਂ ਨੇ, ਕੱਚਾ ਰਸਤਾ ਹੈ?
ਇਹ ਤਾਂ ਡਰਾਈਵਰ ਨੂੰ ਦੇਖੋ, ਹੁਣੇ ਅਸੀਂ ਮਿਲੇ ਹਾਂ, ਹੁਣੇ ਉਹਨੂੰ ਗੱਲ ਕਰਦੇ ਹਾਂ, ਪੁੱਛਦੇ ਹਾਂ ਡਰਾਈਵਰ ਨੂੰ। ਵੀ ਇਹ ਕੀ ਨਾ
ਉਹਨੂੰ ਇਹ ਵੀ ਨਹੀਂ ਪਤਾ ਵੀ ਮੇਰੀ ਵੈਨ 'ਚ ਬੱਚੇ ਕਿੰਨੇ ਨੇ।
ਵੈਨ ਦੇ ਵਿੱਚ ਇਹਨਾਂ ਕੋਲ ਲਿਸਟ ਹੁੰਦੀ ਹੈ, ਜਿੰਨਾ ਪ੍ਰੋਪਰ ਸਾਰਾ ਇਹਨਾਂ ਕੋਲ ਸਾਰਾ ਸਾ- ਅ, ਸਾਡੀ ਗੱਡੀ ਦੇ ਸਾਰੇ ਕਾਗਜ਼, ਸਾਰਾ ਕੁਝ। ਔਰ ਡਰਾਈਵਰ ਵੀ ਸਾਡੇ ਕੋਲ ਕਾਫੀ ਟਾਈਮ ਤੋਂ ਹੈ, ਕੋਈ ਨਵਾਂ ਡਰਾਈਵਰ ਨਹੀਂ ਹੈ।
ਉਹਨੂੰ ਇਹ ਵੀ ਨਹੀਂ ਪਤਾ ਵੀ ਮੈਂ ਕਿੰਨੇ ਬੱਚੇ ਕਿੱਥੋਂ ਕਿੱਥੋਂ ਲੈ ਕੇ ਆਇਆ, ਕਾਊਂਟਿੰਗ ਤਾਂ ਪਤਾ ਹੋਣੀ ਚਾਹੀਦੀ ਹੈ ਨਾ ਬੱਚੇ ਨੂੰ, ਡਰਾਈਵਰ ਨੂੰ ਵੀ ਉਹਦੇ ਕੋਲ।
ਨਹੀਂ, ਉਹਦੇ ਨਾਲ ਕੰਡਕਟਰ ਵੀ ਹੈ, ਲੇਡੀ ਕੰਡਕਟਰ ਹੈ।
ਹੂੰ।
ਤਾਂ ਇਹ ਹੁਣ ਤਾਂ ਕਿਉਂਕਿ ਅਸੀਂ ਇੱਥੇ ਪਹੁੰਚੇ ਹਾਂ, ਹਜੇ ਤਾਂ ਮਤਲਬ ਇੱਧਰ ਪੂਰੀ ਇਹਨਾਂ ਦੇ ਨਾਲ ਸਾਡੀ ਗੱਲਬਾਤ ਵੀ ਨਹੀਂ ਹੋਈ ਹੈ।
ਤੇ ਉਹ ਆਪ ਮੰਨਦਾ ਵੀ ਮੈਂ ਚਾਲੀ ਦੀ ਸਪੀਡ ਦੇ ਕਰੀਬ ਸੀ, ਕੀ ਬਣਦੀ ਆ ਇੰਨੇ ਬੱਚੇ ਹੋਣ ਵੈਨ 'ਚ ਤੇ ਇਹੋ ਜਿਹੇ ਰਸਤੇ ਤੇ ਹੋਵੇ, ਨਾਲ ਬਰਾਬਰ ਪਾਣੀ ਦਾ ਸੂਆ ਵਗੈਰਾ ਹੋਵੇ ਤੇ ਚਾਲੀ ਦੀ ਸਪੀਡ ਤੇ ਚਲਾ ਰਿਹਾ ਸੀ?
ਤਾਂ ਪੂਰੀ ਸਪੀਡ ਗਵਰਨਰ ਦੇਖੋ ਸਾਰੀਆਂ ਗੱਡੀਆਂ 'ਚ ਲੱਗੇ ਹੋਏ ਆ।
ਹੂੰ।
ਤਾਂ ਇਹ ਡਰਾਈਵਰ ਦੀ ਗਲਤੀ ਹੈਗੀ ਹੈ, ਡਰਾਈਵਰ ਦੀ ਗਲਤੀ ਹੈ ਇਸ 'ਚ।
ਕਾਰਵਾਈ ਕਰੋਗੇ ਡਰਾਈਵਰ ਤੇ? ਕਰੋਗੇ ਕਾਰਵਾਈ ਕਰੋਗੇ ਡਰਾਈਵਰ ਤੇ?
ਬਿਲਕੁਲ, ਡਰਾਈਵਰ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ, ਅਸੀਂ ਨਹੀਂ ਉਹ ਕਰਾਂਗੇ, ਨਹੀਂ ਬਖਸ਼ਾਂਗੇ। ਡਰਾਈਵਰ ਤੇ ਬਿਲਕੁਲ ਕਾਰਵਾਈ ਕੀਤੀ ਜਾਊ।
ਉੱਥੇ ਹਰਾ ਵੱਢਦੇ ਤੇ ਜਦੋਂ ਖੜਕਾ ਸੁਣਿਆ ਸਾਨੂੰ, ਅਸੀਂ ਜਦੇ ਭੱਜ ਕੇ ਲਵੇ ਆ ਗਏ। ਇੱਕ ਮੁੰਡਾ ਵਿੱਚ ਸਿਆਣਾ ਸੀ, ਉਹਨੇ ਸੀਸਾ ਭੰਨਤਾ, ਜਦੇ ਗਦਾ ਗਦ ਸਾਰੇ ਕੱਢ ਲਏ।
ਜੀ ਜਦੋਂ ਵੈਨ ਆ ਰਹੀ ਸੀਗੀ ਇੱਧਰੋਂ ਜੀ ਕਕਰਾਲੇ ਵੱਲੋਂ, ਇਹ ਡਰਾਈਵਰ ਦੀ ਗਲਤੀ ਨਾਲ ਵੈਨ ਪਲਟੀ ਆ ਜੀ। ਮਤਲਬ ਕਿ ਤੁਸੀਂ ਇਹ ਦੇਖ ਲਓ, ਪਹਿਲਾਂ ਤਾਂ ਤੁਸੀਂ ਇੱਥੇ ਰਸਤਾ ਹੀ ਦੇਖ ਲਓ ਵੀ ਇਹ ਜਾਣ ਵਾਲਾ ਰੋਡ ਹੈਗਾ ਜੀ, ਬੱਚਿਆਂ ਨੂੰ ਲੈ ਕੇ ਜਾਣ ਵਾਲਾ ਬਿਲਕੁਲ ਨਹੀਂ ਹੈਗਾ ਜੀ ਇਹ। ਅਸੀਂ ਨੇ ਫੋਨ ਕਰਿਆ ਜੀ, ਪ੍ਰਿੰਸੀਪਲ ਨੂੰ ਵੀ ਕਰਿਆ, ਇਹਨਾਂ ਨੇ ਸਾਡਾ ਫੋਨ ਚੱਕ ਕੇ ਕਿਹਾ ਪੰਜ ਮਿੰਟ ਆਉਣੇ ਆ, ਡੇਢ ਘੰਟਾ ਬਾਅਦ ਆਏ ਨੇ ਜੀ ਉਰੇ। ਕੋਈ ਪ੍ਰਸ਼ਾਸਨ ਨਹੀਂ ਆਇਆ, ਡੇਢ ਘੰਟੇ ਬਾਅਦ ਪ੍ਰਸ਼ਾਸਨ ਆਇਆ। ਕੋਈ ਇਹ ਐਂਬੂਲੈਂਸ ਲੈ ਕੇ ਨਹੀਂ ਆਏ, ਕੁਛ ਹੀ ਲੈ ਕੇ ਨਹੀਂ ਆਏ। ਇਹਨਾਂ ਨੂੰ ਐਂ ਨਹੀਂ ਪਤਾ ਲੱਗਿਆ ਵੀ ਜਦੋਂ ਬ- ਵੈਨ ਉਲਟ ਗਈ ਬੱਚਿਆਂ ਦੇ ਵੱਧ ਨੁਕਸਾਨ ਹੋ ਸਕਦਾ ਜੀ। ਕੁਛ ਨਹੀਂ ਲੈ ਕੇ ਆਏ ਜੀ ਇਹ। ਇਹ ਆਏ ਨੇ ਡੇਢ ਘੰਟੇ ਬਾਅਦ ਸਾਡੇ ਕੋਲੇ ਆ ਕੇ ਖੜੇ ਨੇ ਜੀ। ਇਹ ਬੱਚੇ ਸਾਡੇ ਪਿੰਡ ਦਿਆਂ ਨੇ ਕੱਢੇ ਨੇ ਜੀ, ਅਸੀਂ ਕੱਢੇ ਨੇ ਬੱਚੇ। ਬੱਚੇ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਵੀ ਵੈਨ ਦੇ ਵਿੱਚ ਕਿੰਨੇ ਬੱਚੇ ਨੇ ਜੀ।
ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ ਸੱਤ ਵਜੇ ਦੀ ਘਟਨਾ ਜੀ।
ਕਿਹਦੀ ਨਲਾਇਕੀ ਮੰਨਦੇ ਹੋ?
ਇਹ ਡਰਾਈਵਰ ਦੀ ਨੱਕੀ ਹੈ ਜੀ।
ਕਿਹੜੇ ਸਕੂਲ ਦੀ ਬੱਸ ਹੈ?
ਇਹ ਕੈਮਰਾ ਸਕੂਲ ਦੀ ਬੱਸ ਆ ਜੀ, ਹੈ ਜੀ, ਐਂਟੋਬਰੈਸਟ ਦੀ ਜੀ। ਉਹਦੀ ਸਕੂਲ ਦੀ ਵੈਨ।
ਡਰਾਈਵਰ ਸੀਗਾ, ਉਹਨੇ ਮਤਲਬ ਆਹ ਸ਼ਾਰਟਕਟ ਰਸਤਾ ਅਪਣਾਇਆ, ਸੱਤੀ ਪੀਰਾਂ ਵਾਲੀ ਜਿਹੜੀ ਰੋਡ ਜਾਂਦੀ ਆ ਆਪਣੀ ਦੁਲੱਦੀ ਨਾਭੇ ਨੂੰ, ਜਦ ਕਿ ਉਹਦਾ ਰਸਤਾ ਉੱਪਰਲਾ ਬਣਦਾ ਆਪਣਾ ਫੋਕਲ ਪੁਆਇੰਟ ਜਿਹੜੀ ਮੇਨ ਰੋਡ ਜਾਂਦੀ ਆ। ਇਹ ਰੋਡ ਦਾ ਬਹੁਤ ਮਾੜਾ ਹਾਲ ਆ ਤੇ ਉਹਨੇ ਸਲੋ ਨਹੀਂ ਕਰੀ ਗੱਡੀ। ਸ- ਅਹ ਇਹਦੇ ਵਿੱਚ ਖੱਡੇ ਏਡੇ ਏਡੇ ਨੇ ਤੇ ਜਦ ਉਹ ਇਹਦੇ ਵਿੱਚ ਕੱਟ ਮਾਰਦਾ ਜਾ ਰਿਹਾ ਸੀਗਾ ਖੱਡਿਆਂ ਤੋਂ ਬਚਾਉਂਦਾ, ਤਾਂ ਉਹਨੇ ਆ ਗੱਡੀ ਨੀਚੇ ਲਾ ਲਈ ਨਾਲੇ ਦੇ ਵਿੱਚ ਦੇਖੋ। ਤੇ ਬੱਚੇ ਦੇ ਦੱਸਣ ਅਨੁਸਾਰ ਉਹ ਕਹਿੰਦਾ ਵੀ ਕਈ ਬੱਚਿਆਂ ਦੇ, ਛੋਟੇ ਬੱਚਿਆਂ ਦੇ ਮੂੰਹ 'ਚ ਪਾਣੀ ਵੀ ਪੈ ਗਿਆ। ਤੇ ਕਹਿੰਦਾ ਅਸੀਂ ਨੇ ਵਿੱਚ ਇਹਦੇ ਇੱਕ ਹਥੌੜਾ ਸੀਗਾ, ਹਥੌੜਾ ਕਹਿੰਦਾ ਅਸੀਂ ਨੇ ਦੋ ਬੱਚਿਆਂ ਨੇ ਰਲ ਕੇ ਸੀਸਾ ਭੰਨਿਆ, ਫੇਰ ਅਸੀਂ ਬਾਹਰ ਨਿਕਲੇ ਇਹਦੇ ਵਿੱਚੋਂ ਬਹੁਤ ਮੁਸ਼ਕਲ ਨਾਲ।
ਕਿੰਨੇ ਵਜੇ ਦੀ ਘਟਨਾ ਇਹ?
ਮੌਕੇ 'ਤੇ ਅਸੀਂ ਖੜ੍ਹੇ ਹਾਂ, ਇਹਦੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫਰਦਰ ਇਨਵੈਸਟੀਗੇਸ਼ਨ ਤੇ ਕਾ- ਹੋਊਗੀ ਉਹ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਊ।